ਆਮ ਖੁੱਲੇ ਆਮ ਘੁੰਮ ਰਹੇ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਵੀ ਅਰੈਸਟ ਨਹੀਂ ਹੋਇਆ ਜੀ। ਅੱਜ ਤੇਰ੍ਹਵਾਂ ਦਿਨ ਹੋ ਗਿਆ। ਇਹਨਾਂ ਲਈ ਕੋਈ ਇਨਸਾਨ ਦੀ ਮੌਤ ਨਹੀਂ ਹੋਈ, ਇਹਨਾਂ ਲਈ ਇਨਸਾਨ ਦੀ ਨਹੀਂ ਮੌਤ ਹੋਈ, ਇਹਨਾਂ ਲਈ ਇੱਕ ਕੀੜਾ ਮਕੌੜਾ ਮਰਿਆ, ਇਹਨਾਂ ਲਈ ਇੱਕ ਕੀੜਾ ਮਕੌੜਾ ਮਰਿਆ। ਉਹਨੇ ਅੱਸੀ ਲੱਖ ਰੁਪਇਆ, ਅੱਸੀ ਲੱਖ ਰੁਪਏ ਦਾ ਘੁਟਾਲਾ ਫੜਿਆ। ਸਕੂਲ ਪ੍ਰਸ਼ਾਸਨ ਸਕੂਲ ਸਕੂਲ ਦੇ ਵਿੱਚੋਂ ਹੋਏ ਘੁਟਾਲਾ ਫੜਿਆ, ਬੱਚਿਆਂ ਦੀ ਫੀਸਾਂ ਮੂੰਹ ਦੇ ਵਿੱਚੋਂ ਬੱਚਿਆਂ ਦੀ ਫੀਸਾਂ ਬਚਾਈਆਂ। ਉਹਨੂੰ ਇਹ ਭੇਟ ਮਿਲੀ ਕਿ ਉਹਨੂੰ ਐਂਡ ਦੇ ਵਿੱਚ ਸੁਸਾਈਡ ਕਰਨਾ ਪੈ ਗਿਆ। ਇਸੇ ਕਰਕੇ ਆਪਾਂ ਨੇ ਉਹਨਾਂ ਨੇ ਉਹਨਾਂ ਨੇ ਪ੍ਰਿੰਸੀਪਲ ਨੀਤੂ ਦੇਵਗਨ ਨੇ ਤੇ ਉਹਨਾਂ ਦੇ ਸਪੋਰਟਰਾਂ ਨੇ ਇੰਨਾ ਕੁ ਉਹਨੂੰ ਜਲੀਲ ਕਰਤਾ ਕਿ ਉਹਨੂੰ ਫਾਂਸੀ ਦਾ ਫੰਦਾ ਲੈਣਾ ਪਿਆ। ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਅੱਜ ਤੇਰਾਂ ਦਿਨ ਹੋ ਗਏ, ਮਜਬੂਰਨ ਸਾਨੂੰ ਸੜਕਾਂ ਤੇ ਬਹਿਣਾ ਪਿਆ।
ਇਹ ਜੀ ਜਿਹੜਾ ਸਮਾਣੇ ਦਾ ਸਤੀਸ਼ ਸੈਣੀ ਆ ਪਬਲਿਕ ਸਕੂਲ ਆ, ਜਿਹੜਾ ਸਮਾਣੇ ਦੀ ਬਹੁਤ ਪੁਰਾਣੀ ਸੰਸਥਾ, ਉਹਨੂੰ ਬਚਾਉਣ ਲਈ, ਉਹਦੇ ਵਿੱਚ ਹੋਏ ਘਪਲੇ ਨੂੰ ਬਚਾਉਣ ਲਈ ਉਹ ਸਮਾਣੇ ਦੀ ਰਾਜਨੀਤੀ ਦੀ ਭੇਟ ਚੜ ਗਿਆ ਸਤੀਸ਼ ਸੈਣੀ। ਪਰ ਅੱਜ ਤੱਕ ਉਹਨੂੰ ਅੱਜ ਬਾਰਾਂ ਦਿਨ ਹੋ ਗਏ, ਇਨਸਾਫ ਨਹੀਂ ਮਿਲਿਆ ਉਹਦੇ ਪਰਿਵਾਰ ਨੂੰ। ਉਹ ਇੱਕ ਸਕੂਲ ਦਾ ਸ਼ਹੀਦ ਆ, ਜਿਹੜੀ ਐਡੀ ਵੱਡੀ ਸੰਸਥਾ ਨੂੰ ਬਚਾ ਰਿਹਾ ਸੀ, ਅੱਸੀ ਲੱਖ ਦਾ ਘਪਲਾ ਉਹਨੇ ਲੱਭਿਆ ਤਾਂ ਉਹਨੂੰ ਮਜਬੂਰ ਕਰਤਾ ਜਿਹੜੇ ਦੋਸ਼ੀ ਤੇ ਉਹ ਵੱਡੇ ਤੇ ਅਮੀਰ ਤੇ ਤਕੜੇ ਤੇ ਉਹਨਾਂ ਨੇ ਉਹਨੂੰ ਮਰਨ ਲਈ ਮਜਬੂਰ ਕਰਤਾ, ਉਹਨੂੰ ਥੱਪੜ ਮਾਰ ਮਾਰ ਕੇ ਜਲੀਲ ਕਰਕੇ ਉਹਨੂੰ ਉਹਨੂੰ ਮਾਰਤਾ। ਅੱਜ ਉਹਦੇ ਛੋਟੇ ਛੋਟੇ ਬੱਚੇ ਉਹ ਰੁਲ ਰਹੇ ਨੇ। ਅਸੀਂ ਸਮਾਣਾ ਵਾਸੀਆਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਇਨਸਾਫ ਪਸੰਦ ਨੇ, ਇਨਸਾਫ ਪਸੰਦ ਜਥੇਬੰਦੀਆਂ ਨੇ, ਆਓ ਸਾਰੇ ਰਲ ਕੇ ਆਪਾਂ ਸਤੀਸ਼ ਸੈਣੀ ਦੇ ਨਾਬਾਲਗ ਛੋਟੇ ਛੋਟੇ ਬੱਚਿਆਂ ਨੂੰ ਇਨਸਾਫ ਦਵਾਈਏ ਤੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰੀਏ। ਇਹ ਅਣਮਿੱਥੇ ਸਮੇਂ ਲਈ ਹੈ, ਜਿੰਨਾ ਚਿਰ ਕੋਈ ਸਾਨੂੰ ਠੋਸ ਇਹਦਾ ਕੋਈ ਰਿਜ਼ਲਟ ਨਹੀਂ ਮਿਲਦਾ, ਉਨਾ ਚਿਰ ਇਹ ਧਰਨਾ ਲਗਾਤਾਰ ਚੱਲੂਗਾ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਰੌਲਾ ਇਹ ਬੜਾ ਪੁਰਾਣਾ, ਪਹਿਲਾਂ ਵੀ ਚੱਲਿਆ ਸੀ ਇਹ, ਪਰ ਅਸੀਂ ਹੁਣ ਸਾਨੂੰ ਤਾਂ ਕੱਲ੍ਹ ਹੀ ਉਰੋਂ ਸੁਨੇਹਾ ਗਿਆ ਵੀ ਐਡਾ ਮਤਲਬ ਭਾਣਾ ਵਾਪਰ ਗਿਆ ਤੇ ਉੱਥੇ ਕੋਈ ਸੁਣ ਨਹੀਂ ਰਿਹਾ। ਅਸੀਂ ਇਸ ਵਾਸਤੇ ਹਲੇ ਪੂਰੀ ਹਿਸਟਰੀ ਤੇ ਨਹੀਂ ਪਤਾ, ਰਜਿੰਦਰ ਸਿੰਘ ਨੂੰ ਪਤਾ, ਸਾਡੀ ਪਾਰਟੀ, ਪਰ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਨਾ ਚਿਰ ਤੱਕ ਸਾਡਾ ਸੰਘਰਸ਼ ਰਹੂ ਜਾਰੀ ਰਹੂਗਾ। ਅਸੀਂ ਇੱਕੋ ਇੱਕ ਹੈ ਕਿ ਇਹਨਾਂ ਨੂੰ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਦੇਖੋ ਉਸ ਘਰ ਦਾ ਬੁਰਾ ਹਾਲ ਹੋ ਗਿਆ, ਉਹ ਆਤਮ ਹੱਤਿਆ ਕਰ ਗਿਆ ਜਿਹਦੀ ਬਦੌਲਤ ਇਹ ਝਗੜਾ ਪੁਰਾਣਾ ਚੱਲਦਾ। ਇੱਕ ਤਾਂ ਉਹ ਦੋਸ਼ੀਆਂ ਨੂੰ ਅੰਦਰ ਕਰਨਾ ਚਾਹੀਦਾ, ਇੱਕ ਜਿਹੜਾ ਉੱਥੇ ਘਪਲਾ ਦੱਸਦੇ ਨੇ ਲੱਖਾਂ ਰੁਪਈਏ ਦਾ, ਉਸ ਘਪਲੇ ਦਾ ਇਨਕੁਆਰੀ ਹੋਣੀ ਚਾਹੀਦੀ ਹੈ ਤੇ ਉਹਨਾਂ ਦੋਸ਼ੀਆਂ ਦੇ ਖਿਲਾਫ ਵੀ ਸਜ਼ਾ ਹੋਣੀ ਚਾਹੀਦੀ ਹੈ। ਉਹਨਾਂ ਚਿਰ ਇਹ ਸੰਘਰਸ਼ ਜਾਰੀ ਰਹੂਗਾ।
ਇਹਦੇ ਵਿੱਚ ਆਏ ਸੀ ਜੀ, ਇਹਨਾਂ ਨੇ ਪਰਿਵਾਰ ਨੇ ਤਿੰਨ ਦੋਸ਼ੀਆਂ ਦੇ ਬਾਰੇ ਇਹ ਮੁਕੱਦਮਾ ਦਰਜ ਕਰਵਾਇਆ ਸੀ। ਪਹਿਲਾਂ ਬ- ਇੱਕ ਸੁਸਾਈਡ ਨੋਟ 'ਚ ਇੱਕ ਦੋਸ਼ੀ ਸੀਗਾ ਅਤੇ ਦੋ ਦੋਸ਼ੀ ਇਹਨਾਂ ਨੂੰ ਲੱਗਦਾ ਸੀ ਵੀ ਉਹਨਾਂ ਦੀ ਵੀ ਭੂਮਿਕਾ ਰਹੀ ਹੈ ਉਸ ਬੰਦੇ ਨੂੰ ਇੰਨਾ ਹਰਾਸ ਕਰਕੇ ਵੀ ਉਹਨੇ ਆਪਦੀ ਜਾਨ ਲੈ ਲਈ। ਇਸ 'ਚ ਸਮਾਣਾ ਸਿਟੀ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਤਿੰਨਾਂ ਦੋਸ਼ੀਆਂ ਖਿਲਾਫ ਅਤੇ ਸਾਡੀਆਂ ਇਹਦੇ ਵਿੱਚ ਵੱਖ-ਵੱਖ ਟੀਮਾਂ ਇਹਨਾਂ ਨੂੰ ਫੜਨ ਲਈ ਨਿਕਲੀਆਂ ਹੋਈਆਂ ਨੇ। ਕਈ ਥਾਵਾਂ 'ਤੇ ਅਸੀਂ ਆਊਟ ਆਫ ਸਟੇਟ we raid ਕੀਤੀ ਹੈ ਅਤੇ ਅਸੀਂ ਹਜੇ ਵੀ ਲੱਗੇ ਹੋਏ ਹਾਂ। ਕੁਛ ਟੈਕਨੀਕਲ ਸੋਰਸਿਸ ਤੋਂ ਵੀ, ਹਿਊਮਨ ਇੰਟੈਲੀਜੈਂਸ ਵੀ ਅਸੀਂ ਗੈਦਰ ਕਰ ਰਹੇ ਹਾਂ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਫੜਾਂਗੇ। ਇਹਦੇ 'ਚ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਜਦ ਵੀ ਇਹੋ ਜਿਹਾ ਕੋਈ ਮੁਕੱਦਮਾ ਦਰਜ ਹੁੰਦਾ ਹੈ, ਲਾਜ਼ਮੀ ਗੱਲ ਹੈ, ਕੋਈ ਵੀ ਦੋਸ਼ੀ ਹੈ ਉਹ ਜ਼ਰੂਰ ਭੱਜਦਾ ਵੀ ਵ ਜਲਦ ਤੋਂ ਜਲਦ ਵੀ ਆਪਦੀ ਬੇਲ ਕਰਾ ਸਕੇ ਜਾਂ ਕੁਛ ਹੋਰ। ਉਹਦੀ ਕੱਲ੍ਹ ਬੇਲ ਵੀ ਲੱਗੀ ਸੀ ਸੈਸ਼ਨ ਕੋਰਟ ਵਿੱਚ, ਉਹ ਵੀ ਅਸੀਂ ਬਾਖੂਬੀ ਪੂਰੀ ਮਿਹਨਤ ਕਰਕੇ ਜਿਹੜੇ ਆਪਣੇ ਪਬਲਿਕ ਪ੍ਰੋਸੀਕਿਊਟਰ ਨੇ, ਸਾਡੇ ਸਰਕਾਰੀ ਵਕੀਲ ਅਤੇ ਮੁਦਈਆਂ ਦੇ ਵੀ ਵਕੀਲ ਸੀਗੇ, ਉਹਨਾਂ ਨਾਲ ਅਸੀਂ ਮਤਲਬ ਉਹਨਾਂ ਨੇ ਵੀ ਅਪੋਜ਼ ਕੀਤੀ ਅਤੇ ਅਸੀਂ ਵੀ ਆਪਦੇ ਵੱਲੋਂ ਅਪੋਜ਼ ਕੀਤੀ। ਅਤੇ ਜਿਹੜੇ ਮੁੱਖ ਦੋਸ਼ੀ ਨੇ, ਜਿਹੜੇ ਇੱਥੇ ਮੈਡਮ ਦਾ ਇਹ ਨਾਂ ਲੈਂਦੇ ਹੈ, ਉਹਨਾਂ ਦੀ ਅਸੀਂ ਬੇਲ ਵੀ ਕੈਂਸਲ ਕਰਾਤੀ ਹੈ, ਉਹ ਡਿਸਮਿਸ ਹੋ ਗਈ ਹੈ ਅਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਸੀ ਏ ਪਟਿਆਲਾ ਵੀ ਲੱਗੀ, ਸੀ ਏ ਸਮਾਣਾ ਅਤੇ ਸਾਡੀ ਸਬ ਡਿਵੀਜ਼ਨ ਸਮਾਣਾ ਦੀ ਵੀ ਪੁਲਿਸ ਇਸ ਮੈਟਰ ਵਿੱਚ ਲੱਗੀ, ਕਿਉਂਕਿ ਬਹੁਤ ਹੀ ਗੰਭੀਰ ਅਤੇ ਮਤਲਬ ਮਸਲਾ ਇਹੋ ਜਿਹਾ ਹੈਗਾ ਵੀ ਇਸ ਨੂੰ ਬੜਾ ਤਨਦੇਹੀ ਨਾਲ ਦੇਖਿਆ ਜਾ ਰਿਹਾ। ਤਾਂ ਅਸੀਂ ਇਹੀ ਆਸ਼ਵਾਸਨ ਦਿਵਾਉਣਾ ਚਾਹੁੰਦੇ ਪਰਿਵਾਰ ਨੂੰ ਅਤੇ ਹੋਰਾਂ ਨੂੰ ਵੀ ਕਿ ਅਸੀਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਨਾ, ਸਾਨੂੰ ਸਾਡੇ ਨਾਲ ਕੋਆਪਰੇਟ ਕਰਨ ਅਤੇ ਸਾਨੂੰ ਸਮਾਂ ਦਿੱਤਾ ਜਾਵੇ।
ਟ੍ਰੈਫਿਕ ਇਹਦੇ ਚ ਖੁਲਵਾ ਦੋਗੇ, ਜਾਓਗੇ ਤੁਸੀਂ?
ਜਿਹੜੀ ਟਰੈਫਿਕ ਇਹਨਾਂ ਨੇ ਰੋਕੀ, ਅਸੀਂ ਡਾਇਵਰਜਨਸ ਕਰਤੀਆਂ, ਉਹ ਸਮੂਥਲੀ ਚੱਲ ਰਿਹਾ। ਬਾਕੀ ਫੋਰਸ ਵੀ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਅਤੇ ਸਿਕਿਉਰਿਟੀ ਪੁਖਤਾ ਪ੍ਰਬੰਧ ਅਸੀਂ ਕਰ ਦਿੱਤੇ।